ਬੰਦੇ ਉਹ ਵੀ ਪੁਰਅਮਨ ਹੈ,
ਹਾਂਜੀ।
ਅੱਗੇ ਕਬੱਡੀ
ਭਾਵੇਂ ਹੈਗਾ ਬੇਮਜ਼ਹਬ, ਮੁਸਲਮਾਨ ਨਹੀਂ ਹੈ, ਲੇਕਿਨ ਉਹ ਬੰਦੇ ਚੰਗੇ ਹੈ।
ਸਹੀ।
ਵੇਖੇ ਵੀ ਹੈ ਅਸੀਂ ਜਦੋਂ ਆਏ, ਮੈਨੂੰ ਪਤਾ ਸੰਭਾਲਿਆ ਉਹਨਾਂ ਦਾ।
ਅੱਛਾ।
ਲੜਾਈ ਝਗੜੇ ਕੋਈ ਨਹੀਂ, ਉਹ ਵੀ ਆਉਂਦੇ ਨਾ ਇਹ ਸਾਡੇ ਆਉਂਦੇ ਆ ਕੋਈ ਮੁਸਲਮਾਨ ਨੇ।
ਸਹੀ। ਠੀਕ।
ਆਪੋ ਦੇ ਖੂਹਾਂ ਦੇ ਕੰਮ ਕਰਦੇ ਆ, ਮਾਲ ਡੰਗਰ ਰੱਖੇ ਹੋਏ ਸਨ, ਆਦੇ ਖੂਹਾਂ ਦੇ ਵਾਂਗ ਰਹਿੰਦੇ ਆ।
ਵੀ ਅਮਨੋ ਅਮਾਨ ਵਸਦੇ ਸੀ।
ਅਮਨੋ ਅਮਾਨ ਹਲ ਵਾਹੁੰਦੇ ਆਦੇ ਬਲਦਾਂ ਦੇ ਹਲ ਵਾਹੁੰਦੇ ਆਪ, ਉਹ ਟਰੈਕਟਰ ਹੈ ਕੋਈ ਨਹੀਂ, ਅਮਨ ਸੰਦ ਕੰਬੋਹ ਹੈ ਬਿਲਕੁਲ। ਜਦੋਂ ਅਸੀਂ ਆਏ ਉਹ- ਉਦੋਂ ਮੈਂ ਗਿਆਰਾਂ ਸਾਲਾਂ ਦਾ ਸੀ।
ਅੱਛਾ।
ਮੈਨੂੰ ਸਾਰਾ ਪਤਾ, ਕੋਠਾ ਕੋਠ ਸਭ ਕੱਚੇ ਸਨ ਇੱਥੇ।
ਸਾਰੇ ਕੱਚੇ ਸੀ।
ਸਿਰਫ ਉਹ ਜਿਹੜੇ ਜਿੱਥੇ ਧਰਮਚੰਦ ਰਹਿੰਦਾ ਨਾ, ਉਹ ਜਿੱਥੇ ਜਿੱਥੇ ਹੁਣ ਵੀ ਜਦ ਵੇਖ ਲਓ, ਅਜੇ ਖੜੇ ਨੇ ਉਵੇਂ।
ਹਾਂਜੀ। ਅੱਛਾ।
ਹਾਂ, ਕੁਛ ਕੁਛ ਢਹਿ ਗਏ ਨੇ, ਕੁਛ ਖੜੇ ਨੇ।
ਇਹ ਹੈ ਜੀ ਧਰਮ ਚੰਦ ਜੀ ਦੀ ਕੋਠੀ ਦਾ ਬਚਿਆ ਹੋਇਆ ਕੁਛ ਹਿੱਸਾ। ਇਹ ਹੁਣ ਚਾਰ ਹ- ਭਰਾਵਾਂ ਦੇ ਵਿੱਚ ਵੰਡੀ ਗਈ ਹੈ ਤੇ ਬਸ ਇੰਨੀ ਜਿਹੀ ਨਿਸ਼ਾਨੀ ਖੜ੍ਹੀ ਹੈ। ਤਾਂ ਤੁਸੀਂ ਦੇਖੋ ਕਿ ਇਸ ਹਵੇਲੀ ਦਾ ਤੁਸੀਂ ਪੂਰਾ ਇੱਕ ਨਕਸ਼ਾ ਵੇਖ ਸਕਦੇ ਜੇ ਕਿ ਇੱਥੋਂ ਸਾਨੂੰ ਬਾਰੀਆਂ ਕੁਛ ਬੰਦ ਕਰ ਦਿੱਤੀਆਂ ਗਈਆਂ, ਕੁਛ ਲੱਕੜ ਦੀਆਂ ਬਾਰੀਆਂ ਅੱਜ ਵੀ ਦਰਵਾਜ਼ੇ ਤੇ ਬਾਰੀਆਂ ਸਾਹਮਣੇ ਨਜ਼ਰ ਆਉਂਦੇ ਨੇ। ਤੇ ਇੱਥੋਂ ਦੇਖਣ ਤੋਂ ਇਹ ਲੱਗਦਾ ਹੈ ਕਿ ਇਹ ਕੁਛ ਹੀ ਟਾਈਮ ਤੱਕ ਬਿਲਕੁਲ ਖਤਮ ਹੋ ਜਾਏਗੀ, ਕਿਉਂਕਿ ਤੁਸੀਂ ਦੇਖ ਰਹੇ ਜੇ ਕਿ ਅੰਦਰ ਕਾਫੀ ਜ਼ਿਆਦਾ ਇੱਟਾਂ ਪਈਆਂ ਨੇ ਕਿ ਜਿਵੇਂ ਇੱਥੇ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਕੇ ਹੁਣ ਇਹਨੂੰ ਸਾਰੇ ਨੂੰ ਢਾਹ ਕੇ ਤੇ ਨਵਾਂ ਬਣਾਇਆ ਜਾਏਗਾ। ਕਿਹਾ ਜਾਂਦਾ ਹੈ ਕਿ ਇਹ ਇੱਟਾਂ ਵਾਲੀ ਸਾਈਡ ਜਿੱਥੇ ਇੱਟਾਂ ਪਈਆਂ ਨੇ, ਇੱਥੇ ਸੀੜ੍ਹੀਆਂ ਹੋਇਆ ਕਰਦੀਆਂ ਸੀ ਤੇ ਇਹਨਾਂ ਹੀ ਸੀੜ੍ਹੀਆਂ ਤੋਂ ਉਹਨਾਂ ਦੇ ਦੁਸ਼ਮਣਾਂ ਨੇ ਉਹਨਾਂ ਨੂੰ ਆ ਕੇ ਇਸ ਕਮਰੇ ਵਿੱਚ ਕਤਲ ਕੀਤਾ। ਤੇ ਇਹ ਇੱਟਾਂ ਤੋਂ ਸਾਬਤ ਹੁੰਦਾ ਹੈ ਕਿ ਇਹ ਇਸ ਜਗ੍ਹਾ ਦੀ ਆਖਰੀ ਵੀਡੀਓ ਹੈ। ਇਸ ਤੋਂ ਬਾਅਦ ਧਰਮ ਚੰਦ ਜੀ ਦਾ ਨਾਮ ਤਾਂ ਜ਼ਿੰਦਾ ਰਹੇਗਾ, ਜਿਵੇਂ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਲੇਕਿਨ ਉਹਨਾਂ ਦੀ ਜਿਹੜੀ ਇਹ ਘਰ ਦੀ ਨਿਸ਼ਾਨੀ ਹੈ, ਇਹ ਖਤਮ ਹੋ ਜਾਏਗੀ।
ਇਸ ਜਗ੍ਹਾ ਤੇ ਹੁਣ ਇੱਥੇ ਇੱਥੇ ਹੁੰਦਾ ਸੀ ਆਪਣਾ, ਇੱਥੇ ਹਕੀਮ ਹੁੰਦਾ।
ਇੱਥੇ ਬਹਿੰਦਾ ਹੋਇਆ?
ਹਾਂ।
ਸਹੀ, ਸਹੀ, ਸਹੀ।
ਇੱਥੇ ਉਹ ਮਕਾਨ ਢਾਹ ਤੇ।
ਮਤਲਬ ਪੁਰਾਣਾ ਹੀ ਹਕੀਮ ਬਹਿੰਦਾ ਸੀ, ਜੱਦੀ ਪੁਸ਼ਤੀ।
ਪੁਰਾਣਾ ਹਕੀਮ।
ਠੀਕ।
ਇਹ ਜਗ੍ਹਾ।
ਪਿੰਡ ਵਿੱਚ ਹੁਣ ਕੋਈ ਲੋਕਲ ਬਜ਼ੁਰਗ ਤਾਂ ਨਹੀਂ ਰਿਹਾ ਜਿਹੜੇ ਕਿ ਸਾਨੂੰ ਦੱਸ ਸਕਣ ਕਿ ਗੁਰਦੁਆਰਾ ਸਾਹਿਬ ਕਿੱਥੇ ਹੁੰਦਾ ਸੀ। ਇੱਥੋਂ ਦੇ ਲੋਕਾਂ ਨੂੰ ਪੁੱਛਣ ਦਾ ਕਾਰਨ ਸਿਰਫ ਇਹੀ ਪਤਾ ਚੱਲਿਆ ਕਿ ਗੁਰਦੁਆਰਾ ਸਾਹਿਬ ਹੁੰਦਾ ਸੀ, ਸਿਵੇ ਵੀ ਹੁੰਦੇ ਸੀ, ਪਰ ਲੋਕਾਂ ਨੂੰ ਜਗ੍ਹਾ ਯਾਦ ਨਹੀਂ। ਤੇ ਬਸ ਇਹ ਮਸਜਿਦ ਦੀ ਨਿਸ਼ਾਨੀ ਹੀ ਮੌਜੂਦ ਹੈ ਜਾਂ ਸਕੂਲ ਦੀ ਨਿਸ਼ਾਨੀ ਮੌਜੂਦ ਹੈ ਜਾਂ ਧਰਮ ਚੰਦ ਜੀ ਦੀ ਜਿਹੜੀ ਹਵੇਲੀ ਤੁਹਾਨੂੰ ਦਿਖਾਈ ਹੈ ਉਹ ਮੌਜੂਦ ਹੈ। ਇਹ ਹੈ ਜੀ ਇਸ ਪਿੰਡ ਦਾ school, Government Boys Primary School Chanwat Pakpattan. ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਵੀ ਇਸ ਪਿੰਡ ਵਿੱਚ ਸਕੂਲ ਹੋਇਆ ਕਰਦਾ ਸੀ, ਜਿੱਥੇ ਸਾਰੇ ਹੀ ਧਰਮਾਂ ਦੇ ਬੱਚੇ ਰਲ ਮਿਲ ਕੇ ਪੜ੍ਹਦੇ ਸੀ।
ਤੇ ਇਹ ਹੈ ਜੀ ਉਹ ਦਰਬਾਰ ਜਿੱਥੇ ਇਸ ਪਿੰਡ ਦਾ ਮੇਲਾ ਲੱਗਦਾ ਹੈ ਬਾਬਾ ਫਕੀਰ ਸਾਈਂ ਦੇ ਨਾਮ ਤੋਂ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਸੰਤਾਲੀ ਦੀ ਵੰਡ ਤੋਂ ਪਹਿਲਾਂ ਜਦੋਂ ਸਾਰੇ ਇੱਥੇ ਰਲ ਕੇ ਵਸਦੇ ਸਨ, ਉਦੋਂ ਵੀ ਇਹਨਾਂ ਦਾ ਮੇਲਾ ਬੜੇ ਜੋਸ਼ ਨਾਲ ਮਨਾਉਂਦੇ ਸੀ, ਜਿਨ੍ਹਾਂ ਦਾ ਨਾਮ ਬਾਬਾ ਫਕੀਰ ਸਾਈਂ।
ਇੱਥੇ ਆ ਕੇ ਬਸ ਉਹ ਖੁੱਦੂ ਹੁੰਦਾ ਗਿਆ, ਖੂੰਡੀਆਂ ਹੁੰਦੀਆਂ ਸਨ, ਖੂੰਡੀਆਂ ਨਹੀਂ ਮਾਰਦੇ। ਉਹ ਹੁਣ ਤਾਂ ਆ ਗਿਆ ਉਹ
ਕਿ
ਕ੍ਰਿਕਟ ਆ ਗਿਆ।
ਹਾਂਜੀ।
ਉਹਦੀ ਉਹਦੀ ਨਗਰ ਉਹ ਹੁੰਦਾ ਖੁੱਦੂ ਤੇ ਐਡੀ ਫਿਰ ਛੋਟੀ ਹੋਈ ਲੰਮੀ, ਅੱਗੋਂ ਹੀ ਮੁਰਗੀ ਹੋਣੀ, ਅਸੀਂ ਮਾਰਨਾ ਟੋਲਾ, ਅੱਗੋਂ ਉਹਨੇ ਮਾਰਨਾ, ਆਹੀ ਖੇਡਦਾ।
ਗੁੱਲੀ ਡੰਡਾ।
ਸਹੀ।
ਗੁੱਲੀ ਡੰਡਾ ਖੇਡਦੇ ਸਨ। ਐਡੀ ਗੁੱਲੀ ਗੁੱਲੀ ਘੜੀ ਡੰਡੇ ਨਾਲ ਖੇਡਣੀ ਬਸ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓ ਤਹਿਸੀਲ ਪਾਕਪੱਤਣ ਦਾ ਪਿੰਡ ਚਾਂਵਟ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਮੁਸਲਮਾਨਾਂ ਤੇ ਕੰਬੋਆਂ ਦਾ ਸਾਂਝਾ ਪਿੰਡ ਸੀ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ। ਇਹ ਪਿੰਡ ਪਾਕਪੱਤਣ ਤੋਂ ਸਾਹੀਵਾਲ ਰੋਡ ਨੂੰ ਜਾਈਏ ਤੇ ਮੇਨ ਦੇ ਉੱਤੇ ਹੀ ਆਉਂਦਾ ਹੈ ਅੱਡਾ ਚਾਂਵਟ, ਤੇ ਉਸ ਤੋਂ ਇੱਕ ਡੇਢ ਕਿਲੋਮੀਟਰ ਅੰਦਰ ਆ ਜਾਂਦਾ ਹੈ ਪਿੰਡ ਚਾਂਵਟ। ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਚੱਕ ਸੇਠਾਂ ਵਾਲਾ, ਅਠਾਈ ਐਸ ਪੀ, ਉਨੱਤੀ ਐਸ ਪੀ, ਰਾਜਪੁਰਾ, ਗਿੱਦੜਪੁਰਾ। ਇਹ ਜਿਹੜੇ ਸਾਰੇ ਪਿੰਡ ਨੇ, ਇਹ ਸਾਰੇ ਹੀ ਮੁਸਲਮਾਨਾਂ, ਹਿੰਦੂਆਂ, ਕੰਬੋਆਂ ਤੇ ਸਿੱਖ ਸਰਦਾਰਾਂ ਦੇ ਰਲਵੇਂ ਪਿੰਡ ਸੀ, ਜਿਹੜੇ ਕਿ ਵੰਡ ਵੇਲੇ ਉੱਜੜ ਗਏ। ਜਦੋਂ ਵੀ ਕਿਤੇ ਚਾਂਵਟ ਪਿੰਡ ਦੀ ਗੱਲ ਹੋਈ ਹੈ, ਉੱਥੇ ਇੱਕ ਹੀ ਨਾਮ ਸਾਨੂੰ ਸੁਣਨ ਨੂੰ ਹਮੇਸ਼ਾ ਮਿਲਿਆ ਹੈ, ਧਰਮ ਚੰਦ। ਧਰਮ ਚੰਦ ਇਸ ਪਿੰਡ ਦਾ ਬਹੁਤ ਮੋਤਬਰ ਤੇ ਮਸ਼ਹੂਰ ਬੰਦਾ ਸੀ, ਜਿਹੜਾ ਕਿ ਵੰਡ ਤੋਂ ਕਾਫੀ ਦੇਰ ਪਹਿਲਾਂ ਹੀ ਇਸ ਪਿੰਡ ਵਿੱਚ ਕਤਲ ਹੋ ਗਿਆ ਸੀ। ਤੇ ਆਓ ਚੱਲਦੇ ਹਾਂ ਕਿਸੇ ਬਜ਼ੁਰਗਾਂ ਨਾਲ ਕਰਨੇ ਹਾਂ ਇੱਥੇ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ। ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਸ਼ੁਕਰ ਹੈ ਅੱਲਾਹ ਦਾ, ਤੁਸੀਂ ਸੁਣਾਓ।
ਸਹੀ, ਕਰਮ ਅੱਲਾਹ ਪਾਕ ਦਾ। ਸਾ ਨਾਮ ਕੀ ਬਾਬਾ ਜੀ ਤੁਹਾਡਾ?
ਨੂਰ ਮੁਹੰਮਦ ਵਲਦ ਮੁਹੰਮਦ ਅਮੀਨ।
ਸਹੀ। ਤੇ ਬਾਬਾ ਜੀ ਤੁਹਾਡਾ ਕੀ ਨਾਮ ਹੈ?
ਅਬਦੁਲ ਅਜ਼ੀਜ਼।
ਅਬਦੁਲ ਅਜ਼ੀਜ਼। ਤੇ ਇਸ ਟਾਈਮ ਆਪਾਂ ਕਿਹੜੇ ਪਿੰਡ 'ਚ ਬੈਠੇ ਹਾਂ ਜੀ?
ਚਾਮੜ ਚ।
ਚਾਮੰਟ। ਤੇ ਬਾਬਾ ਜੀ, ਆਪਣੇ ਇਸ ਪਿੰਡ ਨੂੰ ਕਿਹੜਾ ਜ਼ਿਲ੍ਹਾ ਤਹਿਸੀਲ ਲੱਗਦੀ ਹੈ?
ਇਹ ਪਾਕਪੱਤਨ ਜ਼ਿਲ੍ਹਾ ਸਾਹੀਵਾਲ।
ਸਹੀ। ਤੇ ਆਪਣੇ ਪਿੰਡ ਦੇ ਵਿੱਚ, ਮਤਲਬ ਕਿ ਆਪਣਾ ਇਹ ਪਿੰਡ ਹੈਗਾ ਬਾਬਾ, ਇਹਦੇ ਕਿੰਨੇ ਕੁ ਖੂਹ ਸੀ ਜਿਹੜੇ ਤੁਸੀਂ ਮਤਲਬ ਕਿ ਸੁਣੇ ਨੇ ਜਾਂ ਵੱਡਿਆਂ ਕੋਲੋਂ ਵੇਖੇ ਨੇ, ਬਲਦਾਂ ਤੇ ਟਿੰਡਾਂ ਤੇ ਚੱਲਣ ਜਿਹੜੇ ਪੁਰਾਣੇ ਖੂਹ ਹੁੰਦੇ ਸੀ, ਕਿੰਨੇ ਕੁ ਖੂਹ ਸੀ ਆਪਣੇ ਪਿੰਡ ਦੇ?
ਇਹ ਇੱਕ ਤਾਂ ਹੈਗਾ ਜੀ ਬਾਗ ਵਾਲਾ ਖੂਹ, ਇੱਕ ਵੱਜਦਾ ਬੇੜੀਆਂ ਦਾ ਖੂਹ, ਇੱਕ ਨਾਹਰ ਵਾਲਾ, ਇੱਕ ਚੜੋਇਆਂ ਵਾਲਾ, ਇੱਕ ਕੋਠੀ ਵਾਲਾ।
ਠੀਕ। ਸਹੀ। ਠੀਕ। ਸਹੀ।
ਇਹ ਪੰਜ ਛੇ ਖੂਹ ਅਸੀਂ। ਸ਼ਾਮੇ ਵਾਲਾ, ਨੱਡਿਆਂ ਵਾਲਾ, ਉਖਲੀਆਂ ਵਾਲਾ, ਇਹ ਅੱਠ ਨੌ ਖੋਹ ਸੁਣਿਆ ਸਾਡੇ ਅੱਖੀ ਵੇਖਣ ਲੱਗੇ ਨੇ।
ਠੀਕ ਠੀਕ। ਤੇ ਬਾਬਾ ਜੀ, ਅ- ਇਸ ਪਿੰਡ ਦੇ ਵਿੱਚ ਮਤਲਬ ਕਿ ਫਿਰ ਮਹਾਜਰ ਹੀ ਆਏ ਆਪਣੇ, ਸਾਰੇ ਮਹਾਜਰ ਹੋ ਕੇ ਆਏ ਕਿ ਲੋਕਲ ਹੀ ਰਹਿਣ ਵਾਲੇ ਤੁਸੀਂ?
ਇਹ ਲੋਕਲ ਬੈਠੇ ਨੇ।
ਸਹੀ। ਨਹੀਂ, ਸਹੀ।
ਬਹੁਤ ਬੈਠੇ ਲੋਕ ਬਹੁਤ। ਸ਼ੇਖ, ਕਸਾਈ, ਮੋਚੀ।
ਤੇ ਮਹਾਜਰ ਕਿਹੜੇ ਕਿਹੜੇ ਨੇ?
ਮਹਾਜਰ ਅਸੀਂ ਅਰਾਈਂ ਬਰਾਦਰੀ,
ਠੀਕ।
ਜੋਈਆ ਬਰਾਦਰੀ।
ਸਹੀ।
ਖਾਸ ਤੌਰ ਤੇ ਦੋ ਕੌਮਾਂ ਸਨ ਮਹਾਜਰ ਜਿਹੜੇ ਆਏ ਨੇ, ਬਾਕੀ ਸਾਰੇ ਅੱਗੇ ਬਹੁਤ ਬਈ ਜਦੋਂ ਅਸੀਂ ਆਏ ਬਹੁਤ ਬੈਠੇ ਆ।
ਬਹੁਤ ਬੈਠੇ।
ਹਾਂ, ਬਹੁਤ।
ਠੀਕ ਠੀਕ। ਤੇ ਬਾਬਾ ਜੀ, ਜਦੋਂ ਮਤਲਬ ਕਿ ਤੁਸੀਂ ਹੋਸ਼ ਸੰਭਾਲੀ, ਤੁਸੀਂ ਆਪਣੇ ਵੱਡਿਆਂ ਕੋਲ ਵੀ ਸੁਣਿਆ ਹੋਣਾ, ਆਪਣੇ ਪਿੰਡ ਵਿੱਚ ਜਿਹੜਾ ਸਕੂਲ ਏ ਉਹ ਸੰਤਾਲੀ ਤੋਂ ਪਹਿਲੇ ਦਾ ਹੈ ਕਿ ਸੰਤਾਲੀ ਤੋਂ ਬਾਅਦ ਚ ਬਣਿਆ ਸੀ?
ਪਹਿਲੇ ਹੁੰਦਾ ਛੋਟਾ ਸਕੂਲ ਅਸੀਂ ਆਪ, ਮੈਂ ਜਦੋਂ ਮੈਂ ਸੁਰਤ ਸੰਭਾਲੀ, ਮੈਂ ਉਹ ਸਕੂਲ ਪੜ੍ਹਦਾ ਰਿਹਾ।
ਕਿੰਨੀਆਂ ਜਮਾਤਾਂ ਦਾ ਸਕੂਲ ਸੀ?
ਪੰਜ ਪਾਸ ਕੀਤੀਆਂ ਨੇ।
ਅੱਛਾ।
ਮੋਰ ਘਰਦਿਆਂ ਨੇ ਜਾਂ ਛੁਡਾ ਕੰਮ ਕਾਰ ਦੇ ਲਾਲ ਪਛੇ ਜਾ ਉਹ ਹਾਲ ਸੀ ਐ ਜਾਈ ਉਹ ਜਿਹਾ ਵਕਤ ਸੀ ਉਦੋਂ।
ਹਾਂਜੀ।
ਉਹ ਜੋ ਸਕੂਲ ਛੋਟਾ ਸੀ, ਹੁਣ ਤਾਂ ਸਕੂਲ ਮਾਸ਼ਾਅੱਲਾ ਉਹ ਹੈ ਉੱਥੇ ਹੀ, ਲੇਕਿਨ ਵੱਡਾ ਹੋ ਗਿਆ ਬਹੁਤ।
ਠੀਕ। ਤੇ ਮਸਜਿਦ ਹੈਗੀ ਸੀ ਬਾਬਾ ਜੀ ਆਪਣੇ ਪਿੰਡ 'ਚ?
ਹਾਂ, ਮਸਜਿਦ ਬਿਲਕੁਲ ਅੱਜ ਹੁਣ ਇਹ ਵੱਡੀ ਮ- ਉਹ ਛੋਟੀ ਮਸਜਿਦ ਹੁੰਦੀ ਸੀ।
ਅੱਛਾ।
ਉਹ ਫਿਰ ਸ਼ਹੀਦ ਕੀਤੀ, ਫਿਰ ਉਸ ਮਸਜਿਦ ਹੋਰ ਬਣਾਈ, ਫਿਰ ਉਹ ਹੁਣ ਕੀ ਕੀਤੀ, ਹੁਣ ਸਾਲ ਕੁ ਹੋ ਗਿਆ ਆ, ਹੁਣ ਮੋੜ ਬਣਾਈ ਸੀ।
ਮਤਲਬ ਉਸੇ ਜਗ੍ਹਾ ਤੇ ਤੀਸਰੀ ਵਾਰੀ ਮਸਜਿਦ ਸ਼ਹੀਦ ਕਰਕੇ ਬਣਦੀ ਜਦੋਂ ਤੁਸੀਂ ਇੱਥੇ ਆਏ।
ਤੀਸਰੀ ਵਾਰ ਬਿਲਕੁਲ ਹੈ।
ਤੇ ਇਹ ਇੱਥੇ ਇੱਥੋਂ ਗਏ ਕਿਹੜੇ, ਮੁਸ- ਅਹ ਸਿੱਖ ਗਏ ਕਿ ਹਿੰਦੂ ਗਏ ਕਿ ਕੰਬੋ, ਕਿਹੜੇ ਗਏ ਇੱਥੋਂ?
ਇੱਥੇ ਜ਼ਿਆਦਾਤਰ ਕੰਬੋਜ।
ਕੰਬੋ ਸੀ।
ਕੰਬੋਜ।
ਠੀਕ।
ਧਰਮ ਚੰਦ ਦਾ ਜਿਹੜਾ ਉਹ ਵੀ ਕੰਬੋਜ।
ਅੱਛਾ।
ਔਰ ਹਿੰਦੂ ਹਿੰਦੂ ਇੱਥੇ ਅਸੀਂ ਨਹੀਂ ਸੁਣੇ ਤੇ ਨਾ ਸਿੱਖ ਸੁਣੇ।
ਅੱਛਾ।
ਜ਼ਿਆਦਾ ਕੰਬੋ ਹੈ ਜਾਂ ਖੂਹ ਖਾਂ ਦੇ ਬਾਂਹ ਦੇ ਹੈ।
ਅੱਛਾ।
ਲਾਜ਼ਮੀ ਹੈ ਕਿ ਸਾਡੇ ਰਹਿੰਦੇ ਜਿਹੜੇ ਸਾਡੇ ਆ ਵੱਡੇ ਚਾਚੇ ਤਾਏ ਦਾਦੇ, ਅਸਮ ਪਿੱਛੇ ਹੈ ਨਾ, ਸਾਨੂੰ ਉਹਨਾਂ ਨੇ ਸੰਭਾਲਦਾ ਮਾੜਾ ਮਾੜਾ ਆਂਦਾ ਛੋਟੇ ਛੋਟੇ ਥਾਂ ਤੇ ਸਾ- ਉਹ ਤਾਂ ਤੁਰ ਗਏ।
ਹਾਂਜੀ।
ਅਸੀਂ ਹੁਣ ਵੱਡਿਆਂ ਚੋਂ ਅਸੀਂ ਆਏ।
ਠੀਕ। ਸਹੀ।
ਸਭ ਤੋਂ ਵੱਡਾ ਬੋਲੀ ਦਾ।
ਬਈ ਬਾਕੀ ਚਲੇ ਗਏ ਸਾਰੇ।
ਪਿਓ ਵੀ ਤੁਰ ਗਏ, ਤਾਏ ਵੀ, ਚਾਚੇ ਵੀ।
ਸਹੀ। ਤੇ ਹਾਂਜੀ ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਮਸਜਿਦ ਆਪਣੇ ਪਿੰਡ 'ਚ ਹੈਗੀ ਸੀ, ਕੋਈ ਤੁਸੀਂ ਸੁਣਿਆ ਹੋਵੇ ਜਾਂ ਕੋਈ ਮਾੜੀ ਮੋਟੀ ਨਿਸ਼ਾਨੀ ਵੇਖੀ, ਉਹਨਾਂ ਨੇ ਕੋਈ ਆਪਦਾ ਗੁਰਦੁਆਰਾ ਜਾਂ ਕੁਝ ਬਣਾਇਆ ਹੋਇਆ ਸੀ ਇੱਥੇ? ਜਿਹੜੇ ਗੈਰ ਮੁਸਲਮਾਨ ਇੱਥੇ ਰਹਿੰਦੇ ਸੀ ਕੰਬੋ, ਹਾਂ, ਉਹਨਾਂ ਨੇ ਕੋਈ ਆਪਣੀ ਇੱਥੇ ਇਬਾਦਤ ਵਾਸਤੇ ਜਗ੍ਹਾ ਬਣਾਈ ਸੀ?
ਕੰਬੋ। ਉਹ ਜਗ੍ਹਾ ਉਹ ਜੁਗੀਆਂ ਦੀ ਜਗ੍ਹਾ ਜਿਹੜੀ ਪਿੰਡ ਵਿੱਚ ਹੈਗੀ ਹੈ।
ਆਹ ਪਿੰਡ ਦੇ ਵਿੱਚ ਹੈਗੀ ਹੈ।
ਸਹੀ।
ਅਜੇ ਵੀ ਨਿਸ਼ਾਨੀ ਖੜੀ ਹੈ।
ਅੱਛਾ।
ਹਾਂ, ਖੜੀ ਹੈ।
ਠੀਕ ਠੀਕ ਠੀਕ। ਸਹੀ। ਉਹ ਪੁਰਾ
ਉੱਥੇ ਉੱਥੇ ਧਰਮਚੰਦ ਰਹਿੰਦਾ ਸੀ।
ਅੱਛਾ, ਧਰਮਚੰਦ ਦੀ ਰਿਹਾਇਸ਼ ਹੈਗੀ ਉੱਥੇ।
ਰਹਿ ਪੂਰੀ ਤੋਂ।
ਅੱਛਾ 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 ਅੱਛਾ। ਸਹੀ। ਠੀਕ। ਇਸ ਪਿੰਡ 'ਚ ਬਾਬਾ ਜੀ ਸਾਰੇ ਕੱਚੇ ਘਰ ਸੀ, ਪੱਕੇ ਇੱਥੇ ਕਿਵੇਂ ਦੇ ਤੁਸੀਂ ਵੇਖੇ ਹੋਸ਼ ਸੰਭਾਲੀ ਜਦੋਂ ਜਦੋਂ ਇੱਥੇ ਕੀ ਵੇਖਿਆ?
ਜਦੋਂ ਅਸੀਂ ਆਏ ਉਹ- ਉਦੋਂ ਮੈਂ ਗਿਆਰਾਂ ਸਾਲਾਂ ਦਾ ਸਾਂ।
ਅੱਛਾ।
ਮੈਨੂੰ ਸਾਰਾ ਪਤਾ, ਕੋਠਾ ਕੋਠ ਸਭ ਕੱਚੇ ਸਨ ਇੱਥੇ।
ਸਾਰੇ ਕੱਚੇ ਸੀ।
ਸਿਰਫ ਉਹ ਜਿਹੜੇ ਜਿੱਥੇ ਧਰਮਚੰਦ ਰਹਿੰਦਾ ਨਾ, ਉਹ ਜਿੱਥੇ ਜਿੱਥੇ ਹੁਣ ਵੀ ਜਦ ਵੇਖ ਲਓ ਅਜੇ ਖੜੇ ਨੇ ਉਵੇਂ।
ਹਾਂਜੀ। ਅੱਛਾ।
ਹਾਂ, ਕੁਛ ਕੁਛ ਰਹਿ ਗਏ ਨੇ, ਕੁਛ ਖੜੇ ਨੇ, ਉਹ ਪੱਕੇ ਆਏ।
ਸਹੀ। ਤੇ ਆਪਣੀ ਮਸਜਿਦ ਕੱਚੀ ਸੀ ਕਿ ਪੱਕੀ?
ਇਹ ਮਸਜਿਦ ਜਿਹੜੀ ਪਹਿਲੀ ਛੋਟੀ ਜਿਹੀ ਐਵੇਂ ਛੋਟੀ ਜਿਹੀ, ਉਹ ਜੀ ਕੱਚੀ ਸੀ।
ਹਾਂਜੀ।
ਨਹੀਂ ਸੰਭਾਲਾ।
ਕੱਚੀ ਸੀ।
ਠੀਕ।
ਉਹ ਮੈਂ ਸ਼ਹੀਦ ਕਰ ਉਹ ਪਿੱਛੇ ਜਿਹੜੀ ਪਈ ਉਹ ਮੈਂ ਪੱਕੀ ਪਾਈ। ਉਸ ਪਿੱਛੇ ਮੁੜਾ ਜਿਹੜੀ ਹੁਣ ਪਈ, ਹੁਣ ਸਾਲ ਡੂਢ ਹੋ ਗਿਆ ਮੱਤੇ ਪਈ ਨੂੰ।
ਇਹ ਹੈ ਜੀ ਧਰਮ ਚੰਦ ਜੀ ਦੀ ਕੋਠੀ ਦਾ ਬਚਿਆ ਹੋਇਆ ਕੁਝ ਹਿੱਸਾ। ਇਹ ਹੁਣ ਚਾਰ ਭਰਾਵਾਂ ਦੇ ਵਿੱਚ ਵੰਡੀ ਗਈ ਹੈ ਤੇ ਬਸ ਇੰਨੀ ਜਿਹੀ ਨਿਸ਼ਾਨੀ ਖੜੀ ਹੈ। ਅਸੀਂ ਕੋਸ਼ਿਸ਼ ਕਰਨੇ ਆ ਕਿ ਆਪ ਸਭ ਨੂੰ ਇਹ ਸਾਰੇ ਇਹਦੇ ਨਜ਼ਾਰੇ ਚਾਰੋਂ ਪਾਸੋਂ ਵਿਖਾਏ ਜਾਣ। ਤੇ ਆਓ ਆਪਾਂ ਚੱਲਦੇ ਹਾਂ ਕਿਸੇ ਹੋਰ ਸਾਈਡ ਤੇ ਤੇ ਵੇਖਦੇ ਹਾਂ ਜਿੱਥੋਂ ਸਾਨੂੰ ਇਹ ਪੂਰੀ ਬਿਲਡਿੰਗ ਤੇ ਇਹਦੀਆਂ ਬਾਰੀਆਂ ਨਜ਼ਰ ਆਵਣ। ਤੇ ਇਹਦੀ ਇਸ ਸਾਈਡ ਤੋਂ ਤੁਸੀਂ ਦੇਖੋ ਕਿ ਇਸ ਹਵੇਲੀ ਦਾ ਤੁਸੀਂ ਪੂਰਾ ਇੱਕ ਨਕਸ਼ਾ ਵੇਖ ਸਕਦੇ ਜੇ ਕਿ ਇੱਥੋਂ ਸਾਨੂੰ ਬਾਰੀਆਂ ਕੁਝ ਬੰਦ ਕਰ ਦਿੱਤੀਆਂ ਗਈਆਂ, ਕੁਝ ਲੱਕੜ ਦੀਆਂ ਬਾਰੀਆਂ ਅੱਜ ਵੀ ਦਰਵਾਜ਼ੇ ਤੇ ਬਾਰੀਆਂ ਸਾਹਮਣੇ ਨਜ਼ਰ ਆਉਂਦੇ ਨੇ। ਤੇ ਇੱਥੋਂ ਦੇਖਣ ਤੋਂ ਇਹ ਲੱਗਦਾ ਹੈ ਕਿ ਇਹ ਕੁਝ ਹੀ ਟਾਈਮ ਤੱਕ ਬਿਲਕੁਲ ਖਤਮ ਹੋ ਜਾਏਗੀ, ਕਿਉਂਕਿ ਤੁਸੀਂ ਦੇਖ ਰਹੇ ਜੇ ਕਿ ਅੰਦਰ ਕਾਫੀ ਜ਼ਿਆਦਾ ਇੱਟਾਂ ਪਈਆਂ ਨੇ ਕਿ ਜਿਵੇਂ ਇੱਥੇ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਕੇ ਹੁਣ ਇਹਨੂੰ ਸਾਰੇ ਨੂੰ ਢਾਹ ਕੇ ਤੇ ਨਵਾਂ ਬਣਾਇਆ ਜਾਏਗਾ। ਕਿਹਾ ਜਾਂਦਾ ਹੈ ਕਿ ਇਹ ਇੱਟਾਂ ਵਾਲੀ ਸਾਈਡ ਜਿੱਥੇ ਇੱਟਾਂ ਪਈਆਂ ਨੇ, ਇੱਥੇ ਸੀੜੀਆਂ ਹੋਇਆ ਕਰਦੀਆਂ ਸੀ ਤੇ ਇਹਨਾਂ ਹੀ ਸੀੜੀਆਂ ਤੋਂ ਉਹਨਾਂ ਦੇ ਦੁਸ਼ਮਣਾਂ ਨੇ ਉਹਨਾਂ ਨੂੰ ਆ ਕੇ ਇਸ ਕਮਰੇ ਵਿੱਚ ਕਤਲ ਕੀਤਾ। ਤੇ ਇਹ ਇੱਟਾਂ ਤੋਂ ਸਾਬਤ ਹੁੰਦਾ ਹੈ ਕਿ ਇਹ ਇਸ ਜਗ੍ਹਾ ਦੀ ਆਖਰੀ ਵੀਡੀਓ ਹੈ। ਇਸ ਤੋਂ ਬਾਅਦ ਧਰਮ ਚੰਦ ਜੀ ਦਾ ਨਾਮ ਤਾਂ ਜ਼ਿੰਦਾ ਰਹੇਗਾ, ਜਿਵੇਂ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਲੇਕਿਨ ਉਹਨਾਂ ਦੀ ਜਿਹੜੀ ਇਹ ਘਰ ਦੀ ਨਿਸ਼ਾਨੀ ਹੈ, ਇਹ ਖਤਮ ਹੋ ਜਾਏਗੀ।
ਇਸ ਜਗ੍ਹਾ ਤੇ ਹੁਣ ਇੱਥੇ ਇੱਥੇ ਹੁੰਦਾ ਸੀ ਆਪਣਾ, ਇੱਥੇ ਹਕੀਮ ਹੁੰਦਾ।
ਇੱਥੇ ਬਹਿੰਦਾ ਹੈ?
ਹਾਂ।
ਸਹੀ ਸਹੀ ਸਹੀ।
ਇੱਥੇ ਉਹ ਮਕਾਨ ਨੂੰ ਢਾਹ ਇੱਥੇ।
ਮਤਲਬ ਪੁਰਾਣਾ ਹਕੀਮ ਬਹਿੰਦਾ ਸੀ, ਜੱਦੀ ਪੁਸ਼ਤੀ।
ਪੁਰਾਣਾ ਹਕੀਮ ਹੈ।
ਠੀਕ।
ਇਹ ਜਗ੍ਹਾ ਛੋਟੀ ਮਸਜਿਦ ਹੈ।
ਜੀ ਜੀ ਸੀ। ਸਹੀ।
ਕੱਚੀ ਪੱਕੀ ਹੁੰਦੀ ਹੈ।
ਤੇ ਨਾਮ ਕੀ ਮਸਜਿਦ ਹੈ ਜੀ? ਕੋਈ ਨਾਮ ਰੱਖਿਆ ਹੋਇਆ ਮਸਜਿਦ ਦਾ ਕਿ ਜਾਮਿਆ ਮਸਜਿਦ ਹੀ ਹੈ?
ਅੱਗੇ ਜਾਮਿਆ ਫਾਰੂਕੀਆ ਹੁੰਦੇ, ਇਹਨਾਂ ਨਾਮ ਬਦਲਾ ਦਿੱਤਾ।
ਪਿੰਡ ਵਿੱਚ ਹੁਣ ਕੋਈ ਲੋਕਲ ਬਜ਼ੁਰਗ ਤਾਂ ਨਹੀਂ ਰਿਹਾ ਜਿਹੜੇ ਕਿ ਸਾਨੂੰ ਦੱਸ ਸਕਣ ਕਿ ਗੁਰਦੁਆਰਾ ਸਾਹਿਬ ਕਿੱਥੇ ਹੁੰਦਾ ਸੀ। ਇੱਥੋਂ ਦੇ ਲੋਕਾਂ ਨੂੰ ਪੁੱਛਣ ਦਾ ਕਾਰਨ ਸਿਰਫ ਇਹੀ ਪਤਾ ਚੱਲਿਆ ਕਿ ਗੁਰਦੁਆਰਾ ਸਾਹਿਬ ਹੁੰਦਾ ਸੀ, ਸਿਵੇ ਵੀ ਹੁੰਦੇ ਸੀ, ਪਰ ਲੋਕਾਂ ਨੂੰ ਜਗ੍ਹਾ ਯਾਦ ਨਹੀਂ। ਤੇ ਬਸ ਇਹ ਮਸਜਿਦ ਦੀ ਨਿਸ਼ਾਨੀ ਹੀ ਮੌਜੂਦ ਹੈ ਜਾਂ ਸਕੂਲ ਦੀ ਨਿਸ਼ਾਨੀ ਮੌਜੂਦ ਹੈ ਜਾਂ ਧਰਮ ਚੰਦ ਜੀ ਦੀ ਜਿਹੜੀ ਹਵੇਲੀ ਤੁਹਾਨੂੰ ਦਿਖਾਈ ਹੈ ਉਹ ਮੌਜੂਦ ਹੈ।
ਇਹ ਹੈ ਜੀ ਇਸ ਪਿੰਡ ਦਾ school, Government Boys Primary School Chanwat Pakpattan. ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਵੀ ਇਸ ਪਿੰਡ ਵਿੱਚ ਸਕੂਲ ਹੋਇਆ ਕਰਦਾ ਸੀ, ਜਿੱਥੇ ਸਾਰੇ ਹੀ ਧਰਮਾਂ ਦੇ ਬੱਚੇ ਰਲ ਮਿਲ ਕੇ ਪੜ੍ਹਦੇ ਸੀ। ਤੇ ਇਸ ਪਿੰਡ ਵਿੱਚ ਅੱਜ ਵੀ ਇਹ ਸਕੂਲ ਮੌਜੂਦ ਹੈ। ਉਦੋਂ ਵੀ ਪੰਜ ਜਮਾਤਾਂ ਦਾ ਸੀ ਤੇ ਹੁਣ ਵੀ ਇਹ ਸਕੂਲ ਪੰਜ ਜਮਾਤਾਂ ਦਾ ਹੈ। ਤੇ ਇਹ ਬਾਬਾ ਜੀ ਆਪਣੇ ਆਲੇ ਦੁਆਲੇ ਕਿਹੜੇ ਪਿੰਡ ਲੱਗਦੇ ਨੇ ਆਪਣੇ ਪਿੰਡ ਨੂੰ?
ਇਹ ਆਦੇ ਆਲੇ ਦੁਆਲੇ ਇੱਕ ਸੇਠਾਂ ਦਾ ਚੱਕ।
ਠੀਕ ਹੈ।
ਉਨੱਤੀ ਚੱਕ।
ਸਹੀ।
ਉਹ ਉਨੱਤੀ ਉਹ ਹੈ ਲੰਬਰਾਂ ਚ। ਇਹ ਜਿਹੜਾ ਚਾਮਦੇ ਪਿੰਡ ਹੈ ਪੁਰਾਣਾ, ਇਹ ਸਾਡਾ ਚਾਮਦੀ ਨਾਂ ਹੈ, ਇਹਦੇ ਇਹ ਮਤਲਬ ਲੰਬਰਾਂ 'ਚ ਨਹੀਂ ਦਾ। ਉਨੱਤੀ ਚੱਕ, ਸੇਠਾਂ ਦਾ ਚੱਕ, ਗਿੱਦੜਪੁਰਾ, ਰਾਜਪੁਰਾ, ਬਟਿੰਗਾ, ਅਠਾਈ ਐਸ ਪੀ ਵਟੋਇਆ, ਇਹ ਚੱਕ ਹੈ ਉਹ ਦੁਆਲੇ।
ਆਲੇ ਦੁਆਲੇ ਵਾਲੇ ਆ ਚੱਕ।
ਦੁਆਲੇ ਹੈ ਸਾਨੂੰ।
ਠੀਕ ਠੀਕ, ਸਹੀ। ਅੱਛਾ ਬਾਬਾ ਜੀ, ਜਿਹੜੇ ਸੰਤਾਲੀ ਵੇਲੇ ਇੱਥੋਂ ਚਲੇ ਗਏ ਕੰਬੋਹ, ਕਦੀ ਉਹਨਾਂ ਤੋਂ ਕਦੀ ਕੋਈ ਬਾਹਰ ਦੁਬਾਰਾ ਕਦੀ ਕੋਈ ਪਿੰਡ ਵੇਖਣ ਆਇਆ ਬੰਦਾ?
ਕੋਈ ਨਹੀਂ। ਅੱਛਾ।
ਸਹੀ, ਕੰਬੋਹਾਂ ਚੋਂ ਮਤਲਬ ਕਈ?
ਸਾਡੇ ਨਹੀਂ ਮੱਥਾ ਲੱਗਿਆ। ਜੇ ਕੋ ਸਾਡੇ ਵਿੱਚ ਬੈਠੇ ਨਾ ਕੰਬੋਹ ਸਨ ਜਿਹੜੇ ਕਿ ਮੁਸਲਮਾਨ ਹੋਏ ਸਨ।
ਅੱਛਾ।
ਉਹ ਬੈਠੇ ਨੇ ਪਿੰਡ 'ਚ ਇੱਥੇ।
ਸਹੀ, ਵੀ ਕਈ ਮੁਸਲਮਾਨ ਵੀ ਹੋ ਗਏ ਸੀ ਇੱਥੇ।
ਹੋ ਗਏ ਸੀ ਮੁਸਲਮਾਨ, ਬੈਠੇ ਨੇ ਇੱਥੇ ਪਿੰਡ 'ਚ ਬੈਠੇ ਨੇ, ਚਾਮਦੇ ਅੱਡੇ ਤੇ ਬੈਠੇ ਨੇ।
ਠੀਕ।
ਉਹਨਾਂ ਦੀ ਕੋਈ ਬਰਾਦਰੀ ਹੋਵੇ, ਉਹ ਆਵਣ ਜਾਵਣ, ਉਹਨਾਂ ਦਾ ਕੋਈ ਆਂਦਾ ਜਾਂਦਾ ਹੋਵੇ ਤਾਂ ਉਹਨਾਂ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਆਂਦਾ ਉਹ ਆਇਆ ਸੀ ਜਾਂ ਨਹੀਂ ਆਇਆ।
ਸਹੀ। ਤੇ ਬਾਬਾ ਜਿਵੇਂ ਮਤਲਬ ਆਪਣੇ ਵੱਡੇ ਬਹਿੰਦੇ ਰਹੇ ਨੇ ਪਹਿਲੇ, ਤੁਹਾਨੂੰ ਪਤਾ ਡੇਰਾ ਚੱਲਣਾ ਵੀ ਸੱਥ ਬਣਨੀ, ਤੇ ਕਦੀ ਕੋਈ ਸੁਣਨ ਚ ਆਇਆ ਕਿ ਆਪਣੇ ਮਤਲਬ ਪਿੰਡ ਦੇ ਵਿੱਚ ਕੋਈ ਸੰਤਾਲੀ ਟਾਈਮ ਇੱਥੇ ਚਾਵੰਟ ਚ ਕੋਈ ਲੜਾਈ ਝਗੜਾ ਹੋਇਆ ਹੋਵੇ?
ਸਾਡੇ ਆਉਣ ਤੋਂ ਪਹਿਲੇ?
ਹਾਂ, ਮਤਲਬ ਵੱਡੇ ਗੱਲਾਂ ਕਰਦੇ ਨੇ ਨਾ ਵੀ ਪੁਰਾਣੇ ਲੋਕਲ ਲੋਕਾਂ ਨੂੰ ਵੀ ਮਿਲੇ ਹੋਣੇ ਜਿਹੜੇ ਇੱਥੇ ਰਹਿੰਦੇ ਸੀ, ਤੇ ਕੋਈ ਸੁਣਨ ਚ ਆਇਆ ਕਿ ਸੰਤਾਲੀ ਵੇਲੇ ਇਸ ਪਿੰਡ 'ਚ ਕੋਈ ਲੜਾਈ ਝਗੜਾ ਸੁਣਿਆ ਕਦੀ ਤੁਸੀਂ?
ਕੋਈ ਲੜਾਈ ਝਗੜਾ ਨਹੀਂ।
ਠੀਕ।
ਬਿਲਕੁਲ। ਤੇ ਜਦੋਂ ਦਾ ਅਸੀਂ ਇੱਥੇ ਆਏ ਹਾਂ, ਇਹ ਪਿੰਡ ਨੇ ਸੁਣਿਆ ਹੀ ਹੀ ਚੱਲਦਾ ਪਿਆ।
ਹਾਂਜੀ।
ਮਾੜਾ ਮੋਟਾ ਕੋਈ ਥੋੜਾ ਜਿਹਾ ਰੌਲਾ ਰੱਟਾ ਭਾਵੇਂ ਹੋ ਜਾਏ।
ਹਾਂਜੀ।
ਵੱਡੀ ਲੜਾਈ ਇੱਥੇ ਕੋਈ ਨਹੀਂ ਵੀ ਕਤਲ ਹੋ ਗਿਆ, ਉਹ ਕੋਈ ਨਹੀਂ ਹੋਈ ਬਿਲਕੁਲ।
ਠੀਕ।
ਅੱਲਾ ਨੇ ਕਰਮ ਕੀਤਾ।
ਸਹੀ। ਤੇ
ਇਹ ਇਹਨਾਂ ਦੇ ਸਾਡੇ ਆਉਣ ਤੋਂ ਪਹਿਲੇ ਮਤਲਬ ਇਹ ਵਕੂਆ ਧਰਮ ਚੰਦ ਵਾਲਾ ਹੀ ਪਹਿਲਾਂ ਹੋਇਆ ਸੀ।
ਸਹੀ।
ਜਿਹੜਾ ਵਡਕਿਆਂ ਕੋਲੋਂ ਮਤਲਬ ਅਸੀਂ ਵੀ ਉਹ ਸੁਣਿਆ ਹੈ।
ਸੁਣਿਆ ਸੀ।
ਵੀ ਉਹ ਜਿਹੜੀ ਉਹਨਾਂ ਦੀ ਧਰਮ ਚੰਦ ਦੀ ਤੇ ਜਿਹੜੇ ਇੱਥੋਂ ਦੇ ਹੈਗੇ ਨੇ।
ਹਾਂਜੀ, ਇਹ ਆਪਣੇ ਕਾਲੇ ਸ਼ਾਹ, ਤਾਲਬ ਸ਼ਾਹ।
ਵੀ ਉਹਨਾਂ ਦੀ ਆਪਸੀ ਜਿਹੜੀ ਲੜਾਈ ਚੱਲੀ, ਬਸ ਉਹੀ ਲੜਾਈ ਸੀ।
ਉਹਨਾਂ ਦੇ ਇਹ ਸੀ ਕਿ ਜਿਹੜਾ ਨਾ ਇਹਨਾਂ ਤਾਲਬ ਸ਼ਾਹ ਹੋਰਾਂ ਦਾ ਜਾਂ ਹਵਾਈ ਸ਼ਾਹ ਦਾ ਵਾਲਿਦ ਸਾਹਿਬ ਹੈ ਗੁਲਾਮ ਸ਼ਾਹ।
ਠੀਕ।
ਉਹ ਫਿਰ ਜਿਵੇਂ ਅਸੀਂ ਗੱਲ ਸੁਣੀ ਸੀ, ਅੱਜ ਕੋਲ ਨਹੀਂ ਥਾ, ਜਿਵੇਂ ਸੁਣੀ ਉਹ ਥਾਣੇ ਬੈਠੇ ਹੈ।
ਹਾਂਜੀ। ਠੀਕ।
ਤੇ ਧਰਮਚੰਦ ਤੋਂ ਗਿਆ ਉਹ ਜਿਹੜੇ ਹੈਗੇ ਉੱਥੋਂ ਦੇ ਸਿਪਾਹੀ ਕੋਈ ਕੋਈ, ਉਹਨਾਂ ਨੇ ਆਖਿਆ, ਸ਼ਾਹ ਸਾਹਿਬ, ਤੁਸੀਂ ਇੱਧਰ ਆ ਜਾਓ, ਧਰਮ ਚੰਦ ਹੋਰੀਂ ਆ ਰਹੇ ਨੇ।
ਅੱਛਾ।
ਜਿਵੇਂ ਅਸੀਂ ਕਹਾਣੀ ਸੁਣੀ ਹੈ। ਉਹ ਖੱਬਿਆਂ ਨੂੰ, ਉਹ ਗੁਲਾਮ ਸ਼ਾਹ ਉੱਠ ਗਿਆ, ਉਹਨਾਂ ਨੂੰ ਗੱਲ ਹੋ ਗਈ ਖਾ ਵੀ ਸਾਡੇ ਪਿਓ ਨੂੰ ਉਠਾ ਕੇ ਧਰਮ ਚੰਦ ਨੂੰ ਪਾਇਆ।
ਅੱਛਾ।
ਇਹ ਜਿਵੇਂ ਅਸੀਂ ਸੁਣੀ ਸੀ, ਬਹੁਤ ਸਵਾ ਮਰੋ ਜਿਹੜਾ ਵਕੂਆ ਹੋਇਆ ਉੱਥੋਂ ਹੋਇਆ।
ਸਹੀ, ਉੱਥੋਂ ਵੀ ਲੜਾਈ ਸ਼ੁਰੂ ਹੋ ਗਈ ਤੇ ਉਹ ਵੱਧਦੀ।
ਲੜਾਈ ਸ਼ੁਰੂ ਹੋ ਗਈ, ਬਸ ਕਿਹਾ ਉਹਨਾਂ ਨੇ
ਸਹੀ।
ਆ ਸਾਹਿਬ ਦੇ
ਠੀਕ। ਤੇ ਇੱਥੇ ਬਾਬਾ ਜੀ ਕੋਈ ਸਿਵੇ ਵੀ ਹੁੰਦੇ ਸੀ, ਸੁਣਿਆ ਹੋਇਆ ਤੁਸੀਂ, ਸਿਵੇ ਜਿੱਥੇ ਇਹ ਸਾੜਦੇ ਸੁੱਟਦੇ ਸੀ ਆਪਦਾ?
ਉਹ ਸਿਵੇ ਹੈਗੇ ਉੱਥੇ ਕੋਣੀ?
ਨਹੀਂ, ਹੁਣ ਕੋਈ ਨਹੀਂ।
ਸਿਵੇ ਹੈਗੇ, ਮੈਂ ਹੁਣ ਤੇ ਖਾ ਰਹੇ ਨੇ।
ਸਹੀ।
ਉਹ
ਉਹ ਰਕਬਾ ਕਿਉਂ ਸ਼ਾਹ ਦੇ ਹਿੱਸੇ 'ਚ ਆ ਗਿਆ, ਉਹਨਾਂ ਆਬਾਦ ਕਰ ਲਈ ਇਹ ਜਗ੍ਹਾ।
ਸਹੀ ਸਹੀ।
ਆਹ ਸਾਡੇ
ਤੇ ਇਹ ਬਾਬਾ ਜੀ ਜਦੋਂ ਆਪਾਂ ਆਏ ਉਦੋਂ ਮਤਲਬ ਇਸ ਸਾਈਡ ਤੇ ਆਬਾਦੀ ਕਿੰਨੀ ਕੁ ਸੀ, ਆਪਣੇ ਇਸ ਸਾਈਡ ਤੇ ਆਬਾਦੀ?
ਚਾਮੜ ਦੀ?
ਨਹੀਂ, ਜਿਹੜੀ ਸਾਈਡ ਤੇ ਹੁਣ ਆਪਾਂ ਬੈਠੇ ਆਂ, ਇਹ ਇਸ ਸਾਈਡ ਤੇ ਆਬਾਦੀ ਸੀ ਕਿ ਫਸਲਾਂ ਹੀ ਸੀ?
ਇਹ ਆ ਜਿਹੜਾ ਜਿੱਥੇ ਅਸੀਂ ਹੁਣ ਬੈਠੇ ਹਾਂ, ਇਹ ਕਿੱਲਾ ਵੱਜਦਾ ਸੀ, ਇਹਦੇ ਨਾਲ ਹੈਗਾ ਸੀ ਕੋਟ।
ਹਾਂਜੀ। ਕੋਟ।
ਜਾਂ ਕੋਟ, ਉਹ ਚਾਮੜ ਵੱਖਰੀ ਸੀ।
ਅੱਛਾ।
ਇੱਥੇ ਕੋਟ ਵਿੱਚੋਂ ਰਾਤ ਨੂੰ ਸੌਦਾ ਲੈਣੇ ਕੋਈ ਜਾਂਦਾ, ਡਰ ਲੱਗਦਾ ਬੰਦੇ ਨੂੰ।
ਅੱਛਾ।
ਖੌਫ ਆਉਂਦਾ। ਇਹ ਸਾਨੂੰ ਜਦੋਂ ਅਸੀਂ ਮਹਾਜਰ ਹੋਤੇ ਹਾਂ, ਸਾਨੂੰ ਮੁੜੇ ਕੋਟ ਦੇ ਦਿੱਤਾ ਨੇ ਕਿ ਤੁਸੀਂ ਇੱਥੇ ਬਹਿ ਜਾਓ। ਅਸੀਂ ਰਾਈ ਉਦੋਂ ਥੋੜੇ ਹੈ ਨਾ, ਇੱਥੇ ਬਹਿ ਗਏ। ਮੁੜ ਜਿਵੇਂ ਜੇ ਬੱਚੇ ਦੇ ਮੁੜ ਆ ਬਾਹਰ ਰੱਖੇ ਤਾਂ ਵਜਾ ਟਾਹਲੀਆਂ ਪਾ
ਵੀ ਐਂ ਨੂੰ ਹੀ ਵਧਾ ਲਿਆ ਆਪਣੇ ਆਪਣੀ ਸਾਈਡ।
ਪਿੰਡ ਬਣ ਕੇ ਬਾਹਰ।
ਠੀਕ।
ਇਸ ਤਰ੍ਹਾਂ ਕਰਦੇ ਤੇ ਉਹ ਹੁਣ ਆ ਜਿਹੜਾ ਹੁਣ ਤਾਂ ਚਾਮੜ ਕੋਟ ਦਾ ਪਤਾ ਹੀ ਕੋਈ ਰਹਿ ਪਿਆ।
ਹਾਂਜੀ।
ਸੰਝ ਵੀ ਜਿਹੜਾ ਕੋਈ ਇੱਥੇ ਆ ਕਲੋਨੀ ਜਿਹੀ ਬਣੀ ਸੀ ਕਿਲੇ ਦੂਰ, ਉਹ ਵੀ ਮਕਾਨ ਮਕੂਨ ਪੈ ਗਏ, ਸਾਰੇ ਇੱਕੋ ਬਣੇ ਹੋਣੇ। ਹੁਣ ਹੁਣ ਕੋਟ ਦਾ ਨਾਂ ਹੀ ਲੈਂਦਾ, ਬਸ ਸਿਰਫ ਚਾਮੜ ਹੀ ਵੱਜਦਾ।
ਤੇ ਬਾਬਾ ਜੀ ਇੱਥੇ ਕੋਈ ਮੇਲਾ ਵੀ ਲੱਗਦਾ ਹੈ ਪਿੰਡ 'ਚ?
ਮੇਲੇ ਲੱਗਦੇ ਨੇ ਇੱਥੇ।
ਸਹੀ। ਇਹ ਅ, ਪੁਰਾਣੇ ਮੇਲੇ ਕਿ ਸੰਤਾਲੀ ਤੋਂ ਬਾਅਦ ਦੇ ਨੇ?
ਨਹੀਂ, ਸੰਤਾਲੀ ਤੋਂ ਬਾਅਦ ਜਦੋਂ ਆ ਇਹੋ ਮੇਲੇ ਲੱਗਦੇ ਨੇ, ਫਕੀਰ ਸਾਈਂ ਦਾ।
ਹਾਂਜੀ, ਇਹ ਦਰਬਾਰਾਂ ਸਾਡੇ ਪਿੰਡ 'ਚ, ਪਿੰਡ ਤੋਂ ਮਤਲਬ ਬਾਹਰ ਬਾਹਰਲੀ ਸਾਈਡ ਤੇ ਹੈਗੀਆਂ ਨੇ। ਉਹਨਾਂ ਬਜ਼ੁਰਗਾਂ ਦਾ ਮਤਲਬ ਮੇਲਾ ਰਸਮ ਰਿਵਾਜ
ਅਜੇ ਖੜੀਆਂ ਨੇ ਉਵੇਂ ਹੀ।
ਅੱਛਾ।
ਪਹਿਲੇ ਵੀ ਸੀ, ਸੰਤਾਲੀ ਤੋਂ ਪਹਿਲੇ ਵੀ।
ਪੀਰ ਸਾਈਂ, ਮੱਖਣ ਸ਼ਾਹ, ਨੂਰ ਸ਼ਾਹ, ਇਸ ਤਰ੍ਹਾਂ ਕਰਦੇ ਨੇ, ਅਗਾਂਹ ਹੀ ਲੱਗਦੇ ਜਾਂਦੇ ਨੇ।
ਵੀ ਪੁਰਾਣੇ ਵੀ ਚੱਲ ਪੁਰਾਣੇ ਚੱਲਦੇ ਪਏ ਨੇ ਮੇਲੇ।
ਪੁਰਾਣੇ।
ਸਹੀ ਸਹੀ। ਤੇ ਇਹ ਹੈ ਜੀ ਉਹ ਦਰਬਾਰ ਜਿੱਥੇ ਇਸ ਪਿੰਡ ਦਾ ਮੇਲਾ ਲੱਗਦਾ ਹੈ ਬਾਬਾ ਫਕੀਰ ਸਾਈਂ ਦੇ ਨਾਮ ਤੋਂ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਸੰਤਾਲੀ ਦੀ ਵੰਡ ਤੋਂ ਪਹਿਲਾਂ ਜਦੋਂ ਸਾਰੇ ਇੱਥੇ ਰਲ ਕੇ ਵਸਦੇ ਸਨ, ਉਦੋਂ ਵੀ ਇਹਨਾਂ ਦਾ ਮੇਲਾ ਬੜੇ ਜੋਸ਼ ਨਾਲ ਮਨਾਉਂਦੇ ਸੀ, ਜਿਨ੍ਹਾਂ ਦਾ ਨਾਮ ਬਾਬਾ ਫਕੀਰ ਸਾਈਂ।
ਤੇ ਬਾਬਾ ਜੀ, ਹੁਣ ਆਪਣੇ ਪਿੰਡ 'ਚ ਕਿਹੜੀਆਂ ਕਿੰਨੀਆਂ ਕੁ ਬਰਾਦਰੀਆਂ ਬੈਠੀਆਂ?
ਬਰਾਦਰੀ ਹੁਣ ਜੋਈਏ,
ਅੱਗੇ ਜੋ ਜੇ ਅਰਾਈਂ ਵੱਡੀਆਂ ਕੌਮਾਂ ਦੇ ਤਿੰਨ ਨੇ, ਬਾਕੀ ਮਤਲਬ ਸ਼ੇਖ, ਈਸਾਈ, ਮੋਚੀ, ਇਸ ਤਰ੍ਹਾਂ ਮਿਕਸ ਜਾ ਕਾਫੀ ਲੋਕ ਬੈਠੇ।
ਸਹੀ।
ਇਹ ਅੱਗੇ ਦੇ ਸਾਰੇ ਬੈਠੇ,
ਸਹੀ।
ਸ਼ੇਖ ਮੋਤੀ ਸਭ ਅੱਗੇ ਦੇ
ਸਾਰੇ ਪੁਰਾਣੇ ਬੈਠੇ ਹੋਏ।
ਪੁਰਾਣੇ।
ਹਾਂਜੀ।
ਸਾਡਾ ਅੱਜ ਹੀ ਉਹਨਾਂ ਨੇ ਝਗੜਾ ਜੱਟਾਂ ਨੂੰ ਹੋਇਆ, ਬੰਦੇ ਕੋਲ ਅਮਨ ਉਹ ਵੀ ਅਸੀਂ ਨਹੀਂ ਕੋਈ ਕੋਈ ਲੜਾਈ ਲੜੂਈ ਨਹੀਂ ਜਦੋਂ ਦਾ ਆਇਆ।
ਅਮਨ ਪਸੰਦ ਹੀ ਨੇ।
ਹੁਣ ਤੂੰ ਇਹ ਸੋਚ ਲੈ ਵੀ ਮੇਰੀ ਉਮਰ ਗਿਆਰਾਂ ਸਾਲ ਸੀ, ਹੁਣ ਪਤਾ ਹੁਣ ਕਿੰਨਾ ਪੱਚੀ ਹੋ ਗਏ ਤੇ ਗਿਣ ਲੈ ਕਿੰਨੀ ਬਣ ਗਈ।
ਹਾਂਜੀ। ਹਾਂਜੀ। ਮਾਸ਼ਾਅੱਲਾ, ਚੰਗੀ ਭਲੀ।
ਮੇਰੀ ਸੁਰਤ ਵਿੱਚ ਤਾਂ ਕੋਈ ਲੜਾਈ ਮੈਂ ਅੱਜ ਤੇ ਵੇਖੀ ਨਹੀਂ ਆਦੇ ਪਿੰਡ 'ਚ।
ਸਹੀ।
ਪਾਸੇ ਸੁਣਿਆ ਕਿ ਉੱਥੇ ਲੜਾਈ ਹੋ ਗਈ, ਕਤਲ ਹੋ ਗਿਆ, ਫਲਾਣੇ ਬੰਦੇ ਨੇ ਮਾਰ ਦਿੱਤਾ। ਸਾਡੇ ਇਸ ਪਿੰਡ 'ਚ ਕੋਈ ਨਹੀਂ ਅਜਾ ਵਾਕਿਆ।
ਸਹੀ, ਵੀ ਅਮਨ ਪਸੰਦ ਲੋਕ ਹੀ ਨੇ।
ਅਮਨ ਪਸੰਦ ਬਿਲਕੁਲ।
ਠੀਕ ਹੈ। ਤੇ ਇਹ ਬਾਬਾ ਜੀ, ਕਦੀ ਕੋਈ ਪਹਿਲੇ ਗੱਲ ਸੁਣਨ ਚਾਹੀ, ਜਿਹੜੇ ਇੱਥੇ ਲੋਕਲ ਮੁਸਲਮਾਨ ਨੇ ਉਹਨਾਂ ਨੇ ਕਦੀ ਦੱਸਿਆ ਵੀ ਮਤਲਬ ਇੱਕ ਤਾਂ ਉਹ ਤਾਂ ਲੜਾਈ ਬੜੀ ਵੱਡੀ ਸੀ ਨਾ, ਉਹ ਤੇ ਹਰ ਬੰਦੇ ਨੂੰ ਪਤਾ ਹੈ ਜਿਹੜੀ ਉਹਨਾਂ ਨਾਲ ਹੋਈ ਹੈ, ਉਹਨਾਂ ਦੀ ਸ਼ਾਹਾਂ ਨਾਲ।
ਹਾਂ ਹਾਂ, ਉਹ
ਲੇਕਿਨ ਵੈਸੇ ਜਿਵੇਂ ਮਤਲਬ ਲੋਕਲ ਆਪਸ ਚ ਰਹਿੰਦੇ ਨੇ ਕੰਬੋਹ ਤੇ ਮੁਸਲਮਾਨ, ਇਹਨਾਂ ਦੀ ਕੋਈ ਆਪਸੀ ਵੀ ਕਦੀ ਲੜਾਈ ਸੁਣਨ ਚ ਆਈ ਕਿ ਨਹੀਂ? ਮਤਲਬ ਗੱਲਾਂ ਹੁੰਦੀਆਂ ਨਾ ਪਿੰਡਾਂ 'ਚ, ਆਪਣੇ ਵੱਡੇ ਦੱਸਦੇ ਨੇ।
ਨਾ ਸਾਨੂੰ ਨਾ।
ਇਹ ਤਕਰੀਬਨ ਐਸੀ ਕੋਈ ਨਹੀਂ ਕਿ ਕਤਰਾ ਕੋਈ ਦੂਆ ਆਇਆ ਹੋਵੇ, ਵੈਸੇ ਮਾੜੇ ਮੋਟੇ ਘਰੇਲੂ ਝਗੜੇ ਤਾਂ ਹੋ ਹੀ ਜਾਂਦੇ ਨੇ,
ਹਾਂ।
ਜਿਹੜੇ ਕੰਬੋ ਹੈ ਨਾ ਬੰਦੇ, ਉਹ ਵੀ
ਹਾਂਜੀ।
ਲੇਕਿਨ ਉਹਦੀ ਕੋਈ ਵੱਡੀ ਲੜਾਈ ਨਹੀਂ।
ਪੁਰਅਮਨ ਹੈ। ਭਾਵੇਂ ਹੈਗਾ ਬੇਮਜ਼ਹਬ, ਮੁਸਲਮਾਨ ਨਹੀਂ ਹੈ, ਲੇਕਿਨ ਉਹ ਬੰਦੇ ਚੰਗੇ ਹੈ।
ਸਹੀ।
ਵੇਖੇ ਵੀ ਹਨ ਅਸੀਂ ਜਦੋਂ ਹਨ, ਮੈਨੂੰ ਪਤਾ ਸੰਭਾਲਿਆ ਉਹਨਾਂ ਨੇ।
ਅੱਛਾ।
ਲੜਾਈ ਝਗੜੇ ਕੋਈ ਨਹੀਂ, ਉਹ ਵੀ ਆਉਂਦੇ ਨਾ ਇਹ ਸਾਡੇ ਆਉਂਦੇ ਆ ਕੋਈ ਮੁਸਲਮਾਨ ਨਹੀਂ।
ਸਹੀ। ਠੀਕ।
ਆਪੋ ਦੇ ਖੂਹਾਂ ਦੇ ਕੰਮ ਕਰਦੇ ਆ, ਮਾਲ ਡੰਗਰ ਰੱਖੇ ਹੋਏ ਸਨ, ਆਦੇ ਖੂਹਾਂ ਦੇ ਮਗਰ ਰਹਿੰਦੇ ਆ ਬਸ।
ਵੀ ਅਮਨੋ ਅਮਾਨ ਵਸਦੇ ਸੀ ਆਪਣਾ।
ਅਮਨੋ ਅਮਾਨ ਹਲ ਵਾਹ ਦੇ ਆਦੇ ਬਲਦਾਂ ਦੇ ਆਲੂ ਵਾਹ ਦੇ ਆਪ ਉਹ ਟਰੈਕਟਰ ਦਾ ਕੋਈ ਨਹੀਂ। ਅਮਨ ਪਸੰਦ ਕੰਬੋ ਹੈ ਬਿਲਕੁਲ।
ਮਤਲਬ ਅਮਨ ਅਮਾਨ ਨਾਲ ਵਸਦੀ ਸੀ ਦੁਨੀਆ ਜਿੱਥੇ ਵੀ ਬੈਠੇ ਸੀ।
ਅਮਨ ਨਾਲ ਹੀ ਆਏ, ਅਮਨ ਨਾਲ ਰਹੇ।
ਖੇਡਾਂ ਕਿਹੜੀਆਂ ਕਿਹੜੀਆਂ ਸੀ ਬਾਬਾ ਜੀ? ਖੇਡਾਂ ਦੱਸੋ ਪੁਰਾਣੀਆਂ ਜਿਹੜੀਆਂ ਤੁਸੀਂ ਆਪ ਹੀ ਖੇਲੀਆਂ ਹੋਈਆਂ।
ਅਸੀਂ ਇਹ ਇਹ ਚਾਰ ਬਸ ਉਹ ਖੁੱਦੂ ਹੁੰਦਾ ਗਿਆ, ਖੂੰਡੀਆਂ ਹੁੰਦੀਆਂ ਸਨ, ਖੂੰਡੀਆਂ ਨਹੀਂ ਮਾਰਦੇ।
ਇੱਥੇ ਆ ਕੇ ਇੱਥੇ ਆ ਕੇ
ਉਹ ਹੁਣ ਤਾਂ ਆ ਗਿਆ ਉਹ ਹਾਂ, ਕ੍ਰਿਕਟ ਆ ਗਿਆ।
ਕਿ
ਹਾਂਜੀ।
ਉਹਦੀ ਉਹਦੀ ਨਗਰ ਉਹ ਹੁੰਦਾ ਖੁੱਦੂ ਤੇ ਐਡੀ ਫਿਰ ਛੋਟੀ ਹੋਈ ਲੰਮੀ, ਅੱਗੋਂ ਹੀ ਮੁੱਢੀ ਹੋਣੀ, ਅਸੀਂ ਮਾਰਨਾ ਟੋਲਾ, ਅੱਗੋਂ ਉਹਨੇ ਮਾਰਨਾ, ਆਹੀ ਜੀ ਖੇਡਾਂ।
ਗੁੱਲੀ ਡੰਡਾ।
ਸਹੀ।
ਗੁੱਲੀ ਡੰਡਾ ਖੇਡਦੇ ਸਨ, ਐਡੀ ਗੁੱਲੀ ਗੁੱਲੀ ਘੜੀ ਡੰਡੇ ਨਾਲ ਖੇਡਣੀ ਬਸ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੇ ਨਾਲ ਪੁਰਾਣੀਆਂ ਗੱਲਾਂ ਯਾਦਾਂ ਸਾਂਝੀਆਂ ਕੀਤੀਆਂ, ਬਹੁਤ ਸ਼ੁਕਰੀਆ। ਜਿਵੇਂ ਕਿ ਅਸੀਂ ਅੱਜ ਤੁਹਾਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਹ ਤਹਿਸੀਲ ਪਾਕਪੱਤਣ ਦਾ ਪਿੰਡ ਚਾਂਵਟ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।